ਯਾਰ ਐਡੀ ਵੱਡੀ ਜੰਗ ਲੱਗੀ ਆ,
ਫਿਰ ਆ ਯਾਰ ਕਮਾਲ ਹੋ ਗਈ, ਤੂੰ ਉਹੀ ਨਹੀਂ ਰਹਾਇਸ਼ ਤੇ ਲੰਗਰ, ਯਾਰ ਪੁਲਿਸ ਦਾ ਲੰਗਰ ਲੈ ਕੇ ਤੁਸੀਂ ਉਹੀ
ਨਹੀਂ, ਗੱਲ ਪਤਾ ਕੀਤਾ ਨੇ ਉਧਰੋਂ ਗੱਡੀਆਂ
ਪੁਲਿਸ ਦਾ ਤੇ ਫਿਰ ਲੰਘਾ ਦਿੰਦੇ ਆ। ਇਹ ਸ਼੍ਰੀਮਾਨ ਜੀ ਲੰਘਣ ਨਹੀਂ ਦੇਣ।
ਕੋਈ ਨਹੀਂ ਭਾਜੀ।
ਦੱਸੋ ਦੱਸੋ।
ਬੰਦ ਆ ਨਾ, ਬੰਦ ਆ।
ਹਾਂ ਹਾਂ, ਬੰਦ ਹੈ।
ਤੇ ਫਿਰ ਪੁੱਛਣ ਦੱਸਣ ਦਾ ਫਰਜ਼ ਸਾਡਾ ਹੈਗਾ।
ਉਹ ਯਾਰ ਮੇਰਾ ਥਾਣੇਦਾਰ ਕਹਿਣ ਡਿਆ, ਮੇਰਾ ਥਾਣੇਦਾਰ ਕਹਿਣ ਡਿਆ ਜੀ ਤਰਲੇ ਕਰਨ ਡਿਆ।
ਤੂੰ ਜਾ, ਮੈਂ ਲੰਘਾ
ਲੰਘੂਗੀ ਗੱਡੀ।
ਪ੍ਰਸ਼ਾਸਨ ਸਾਹਿਬ।
ਬੰਦ ਆ ਨਾ।
ਮੇਰਾ ਮੁਲਾਜ਼ਮ ਇੱਕ ਚ- ਚਲਾਣ ਡਿਆ, ਦੂਜਾ ਨਾਲ ਬੈਠਾ ਲੰਗਰ ਗੱਡੀ ਦੇ ਵਿੱਚ ਆ। ਸਰਦਾਰ ਜੀ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਨਰਿੰਦਰ ਮੋਹਨ ਜੀ, ਚਲੋ ਮੈਂ ਲੰਘਾਉਣਾ।
ਕਰਦੇ ਆ।
ਤੁਸੀਂ ਉਹ ਸਿਆਣੇ ਬਿਆਣੇ ਬੰਦੇ ਨੂੰ
ਯਾਰ ਐਡੀ ਵੱਡੀ ਜੰਗ ਲੱਗੀ ਆ,
ਫਿਰ ਆ ਯਾਰ ਕਮਾਲ ਹੋ ਗਈ, ਤੂੰ ਉਹੀ ਨਹੀਂ ਰਹਾਇਸ਼ ਤੇ ਲੰਗਰ, ਯਾਰ ਪੁਲਿਸ ਦਾ ਲੰਗਰ ਲੈ ਕੇ ਤੁਸੀਂ ਉਹੀ
ਨਹੀਂ, ਗੱਲ ਪਤਾ ਕੀਤਾ ਨੇ ਉਧਰੋਂ ਗੱਡੀਆਂ ਬੰਦ ਕੀਤੀਆਂ ਵੀ ਉਧਰਲੀ ਗੱਡੀ ਤੇ ਨਹੀਂ ਲੰਘਣ ਦੇਣੀ, ਤੁਸੀਂ ਆਪਦੀ ਗੱਡੀ
ਚਲੋ ਆਪਣੇ ਪੰਡਾਲ 'ਚ ਬੈਠੇ ਯਾਰ, ਪੰਡਾਲ ਪੰਡਾਲ 'ਚ ਬੈਠੋ ਯਾਰ।
ਚਲੋ ਚਲੋ ਸਾਰੇ ਜਣੇ
ਪਿੰਡ ਤੋਂ ਸੰਗਤ ਆਈ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਬੀਜੇਪੀ ਦੀ ਸੰਗਤ ਆਈ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਅਲੀਪੁਰ ਤੋਂ ਆਏ ਆ,
ਤੁਹਾਨੂੰ ਚਾਹੀਦਾ ਹੀ ਆ ਪੁਲਿਸ ਦਾ ਲੰਗਰ, ਪੁਲਿਸ ਦਾ ਰੋਟੀ ਨਹੀਂ ਖਾਣੀ।
ਮਰਜ਼ੀ ਚਲੋ।
ਤੁਸੀਂ ਰੋਕ ਕੇ ਖੜਦੇ ਹੋ।
ਕਿਸੇ ਦਾ
ਵੇ ਆ ਤੁਸੀਂ ਰੋਕਣ ਦੇ ਡੇ, ਤੁਸੀਂ ਰੋਕਣ ਦੇ ਡੇ, ਹੋਰ ਕੀ ਆ?
ਰੂਲ ਆ ਤੁਹਾਡੇ, ਇਹ ਕਿੱਦਾਂ ਵੱਖਰੇ ਰੂਲ ਹੋ ਗਏ? ਕਮਾਲ ਹੋ ਗਏ, ਤੁਹਾਡੇ ਰੂਲ ਵੱਖਰੇ ਹੋ ਗਏ ਨਾ।
ਨਰਿੰਦਰ ਮੋਹਨ ਜੀ ਕਰਦਾ ਮੈਂ, ਤੁਸੀਂ
ਆ ਬੰਦੇ ਆ ਯਾਰ ਬਸ।
ਚਲੋ ਭਾਜੀ, ਸਾਡਾ ਰੂਲ ਜਿਹੜਾ
ਪੁਲਿਸ ਨੇ ਰੋਟੀ ਦਾ ਖਾਣੀ ਯਾਰ ਬੰਦ ਹੋਆ ਪੁਲਿਸ।
ਨਹੀਂ, ਰੋਟੀ ਖਾਣਾ ਤੁਹਾਨੂੰ
ਤੁਸੀਂ ਅੱਠ ਵਜੇ ਆਏ, ਅਸੀਂ ਛੇ ਵਜੇ ਦੇ ਆਏ ਹਾਂ।
ਭਾਜੀ, ਅਸੀਂ
ਤੁਸੀਂ ਬੋਲੇ ਕਿੱਦਾਂ ਆ ਗਏ?
ਤੁਸੀਂ ਸੁਣੋ,
ਨਿਆਣਿਆਂ ਵਾਲੀ ਗੱਲ ਨਾ ਕਰ, ਨਿਆਣਿਆਂ ਵਾਲੀ ਗੱਲ।
ਤੁਸੀਂ ਅੱਠ ਵਜੇ ਦਸ ਵਜੇ ਆਏ, ਅਸੀਂ ਛੇ ਵਜੇ ਦੇ ਆਏ ਹਾਂ।
ਅਸੀਂ ਵੀ ਪੰਜ
ਤੁਸੀਂ ਛੇ ਵਜੇ ਆ ਕੇ ਖੜੇ ਹੋਏ ਹੋ।
ਮੈਂ ਕਿਹਾ ਸ਼ਾਇਦ ਅਸੀਂ ਵੀ ਛੇ ਵਜੇ ਖੜੇ
ਚਲੋ ਜੀ, ਕੋਈ ਗੱਲ ਨਹੀਂ, ਨਿਬੇੜੋ, ਛੱਡੋ ਯਾਰ।
ਗੱਲਾਂ ਮਾਰੀ ਜਾਂਦੇ ਤੁਸੀਂ।
ਕਾਹਨੂੰ ਐ।